ਪਿੰਡ ਕਕਰਾਲਾ ਵਿਖੇ ਜਨ ਸੇਵਾ ਸੁਸਾਇਟੀ, ਜੋ ਕਿ ਪਿਛਲੇ ਪੱਚੀ ਸਾਲਾਂ ਤੋਂ ਅੱਖਾਂ ਦਾ ਕੈਂਪ ਲਗਾ ਕੇ ਗਰੀਬ ਪਰਿਵਾਰਾਂ ਦੀ ਸੇਵਾ ਕਰਦੀ ਆ ਰਹੀ ਹੈ, ਅਤੇ ਇਸ ਸੁਸਾਇਟੀ ਵੱਲੋਂ ਪੰਦਰਾਂ ਮਾਰਚ ਦੋ ਹਜ਼ਾਰ ਪੱਚੀ ਨੂੰ ਸ਼ਨੀਵਾਰ ਨੂੰ ਅੱਖਾਂ ਵਿੱਚ ਲੈਂਸ ਪਵਾਉਣ ਅਤੇ ਖੂਨਦਾਨ ਫ੍ਰੀ ਕੈਂਪ ਲਗਾਇਆ ਜਾ ਰਿਹਾ ਹੈ, ਜਿਸ ਵਿੱਚ ਮੁੱਖ ਮਹਿਮਾਨ ਵਜੋਂ ਚਰਨ ਸਿੰਘ ਮਲਕੀਤ ਕੰਬਾਈਨ ਸ਼ਿਰਕਤ ਕਰਨਗੇ। ਅੱਜ ਉਹਨਾਂ ਵੱਲੋਂ ਕੈਂਪ ਦਾ ਪੋਸਟਰ ਰਿਲੀਜ਼ ਕੀਤਾ ਗਿਆ ਹੈ। ਇਸ ਮੌਕੇ ਚਰਨ ਸਿੰਘ ਮਲਕੀਤ ਐਗਰੋਟੈਕ ਨੇ ਪ੍ਰੈਸ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਜਨ ਸੇਵਾ ਸੁਸਾਇਟੀ ਵੱਲੋਂ ਪਿਛਲੇ ਪੱਚੀ ਸਾਲਾਂ ਤੋਂ ਲਗਾਤਾਰ ਪੇਂਡੂ ਇਲਾਕੇ ਅਤੇ ਨਾਭਾ ਸ਼ਹਿਰ ਵਿੱਚ ਅੱਖਾਂ ਦਾ ਮੁਫਤ ਕੈਂਪ ਲਗਾਉਂਦੇ ਆ ਰਹੇ ਹਨ ਅਤੇ ਇਸ ਵਿੱਚ ਪੰਦਰਾਂ ਮਾਰਚ ਦੋ ਹਜ਼ਾਰ ਪੱਚੀ ਨੂੰ ਇੱਕੀਵਾਂ ਅੱਖਾਂ 'ਚ ਫ੍ਰੀ ਲੈਂਸ ਪਵਾਉਣ ਅਤੇ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਹੈ। ਆਓ ਦੇਖਦੇ ਹਾਂ ਨਾਭਾ ਤੋਂ ਚੇਤਨ ਮਹਿਤਾ ਦੀ ਇਹ ਪੂਰੀ ਰਿਪੋਰਟ, KRT News Network.
ਸਰਬੱਤ ਦਾ ਭਲਾ ਚੈਰੀਟੇਬਲ ਕਲੱਬ ਵੱਲੋਂ ਜਿਹੜਾ ਵੀ ਇਹ ਉਪਰਾਲਾ ਕੀਤਾ ਜਾ ਰਿਹਾ ਹੈ, ਇਹ ਬਹੁਤ ਵੱਡਾ ਉਪਰਾਲਾ ਹੈ। ਖੂਨਦਾਨ ਮਹਾਂ ਕਲਿਆਣ, ਕਿਸੇ ਦੀ ਜਾਨ ਬਚਾਉਣ ਵਾਸਤੇ ਬਹੁਤ ਵੱਡਾ ਕੰਮ ਹੈ। ਅੱਖਾਂ ਸਾਰਿਆਂ ਨਾਲੋਂ ਵੱਡਾ ਕੰਮ ਹੈ, ਅੱਖਾਂ ਗਈਆਂ ਜਹਾਨ ਗਿਆ। ਇਹ ਬਹੁਤ ਵੱਡਾ ਕਾਰਿਆ ਮੈਂ ਤਾਂ ਸਮਝਦਾ ਕਰ ਰਹੇ ਨੇ ਲੋਕਾਂ ਲਈ। ਫ੍ਰੀ ਅੱਖਾਂ ਦੇ ਲੈਂਜ ਪਾਉਣੇ ਨੇ ਅਤੇ ਲੋਕਾਂ ਦੀ ਦੇਖਭਾਲ ਕਰਨੀ ਹੈ, ਉਹਨਾਂ ਦੀ ਖੂਨ ਦਾ ਟੈਸਟ ਕਰਨੇ ਨੇ, ਸ਼ੂਗਰ ਟੈਸਟ ਕਰਨੇ ਨੇ। ਇਹ ਬਹੁਤ ਵੱਡਾ ਕੰਮ ਕਰ ਰਹੇ ਨੇ, ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ।
ਅਸੀਂ ਜਨ ਸੇਵਾ ਸੁਸਾਇਟੀ ਪਿੰਡ ਕਕਰਾਲਾ ਵੱਲੋਂ ਸਰਬੱਤ ਦਾ ਭਲਾ ਟਰੱਸਟ ਦੇ ਸਹਿਯੋਗ ਦੇ ਨਾਲ ਮਿਤੀ ਪੰਦਰਾਂ ਮਾਰਚ ਦੋ ਹਜ਼ਾਰ ਪੱਚੀ ਦਿਨ ਸ਼ਨੀਚਰਵਾਰ ਨੂੰ ਪਿੰਡ ਕਕਰਾਲਾ ਵਿਖੇ ਅੱਖਾਂ ਦਾ ਇੱਕੀਵਾਂ ਮੁਫਤ ਲੈਂਜ ਪਾਉਣ ਦਾ ਕੈਂਪ ਲਾ ਰਹੇ ਹਾਂ। ਉਹਦੇ ਨਾਲ ਇੱਕ ਬਹੁਤ ਵਿਸ਼ਾਲ ਖੂਨਦਾਨ ਕੈਂਪ ਲੱਗ ਰਿਹਾ। ਅਸੀਂ ਅੱਜ ਮਲਕੀਤ ਕੰਬਾਈਨ, ਜਿਹੜੀ ਕੰਬਾਈਨ ਫੈਕਟਰੀ, ਉਹਦੇ ਵਿੱਚ ਆਏ ਹਾਂ। ਉਹਨਾਂ ਦੇ ਜਿਹੜੇ ਐਮ ਡੀ ਸਾਹਿਬ ਹੈ ਸਰਦਾਰ ਚਰਨ ਸਿੰਘ ਜੀ, ਇਹਨਾਂ ਦਾ ਅੱਜ ਅਸੀਂ ਆਸ਼ੀਰਵਾਦ ਲੈਣ ਆਏ ਹਾਂ। ਇਹ ਜਿੱਥੇ ਇਲਾਕੇ ਦੇ ਮੰਨੇ ਪਰਮੰਨੇ ਉਦਯੋਗਪਤੀ ਹੈ ਔਰ ਨਾਲ ਹੀ ਬਹੁਤ ਵੱਡੇ ਸਮਾਜ ਸੇਵਕ ਹੈ। ਅਸੀਂ ਸਾਰੇ ਇਲਾਕੇ ਦੇ ਵਿੱਚ ਇਹਨਾਂ ਦਾ ਬਹੁਤ ਮਾਣ ਸਤਿਕਾਰ ਹੈ। ਅਸੀਂ ਅੱਜ ਇਹਨਾਂ ਕੋਲੇ ਆਸ਼ੀਰਵਾਦ ਲੈਣ ਵਾਸਤੇ ਆਏ ਸੀ। ਮੈਂ ਇਲਾਕਾ ਨਿਵਾਸੀਆਂ ਨੂੰ ਵੀ ਬੇਨਤੀ ਕਰਦਾ ਕਿ ਇਹ ਕੈਂਪ ਦਾ ਵੱਧ ਤੋਂ ਵੱਧ ਫਾਇਦਾ ਉਠਾਉਣ, ਕਿਉਂਕਿ ਅੱਜ ਕੱਲ੍ਹ ਇਲਾਜ ਬਹੁਤ ਮਹਿੰਗੇ ਹੋ ਗਏ ਨੇ। ਅੱਖ ਦਾ ਜਿਹੜਾ ਇੱਕ ਅੱਖ ਦਾ ਆਪਰੇਸ਼ਨ ਹੈ, ਉਹ ਨਾ ਨਾ ਕਰਦੇ ਦਸ ਪੰਦਰਾਂ ਹਜ਼ਾਰ ਰੁਪਈਆ ਲੱਗਦਾ। ਅੱਜ ਕੱਲ੍ਹ ਇਲਾਜ ਮਹਿੰਗੇ ਹੋਣ ਕਰਕੇ ਹਰ ਬੰਦੇ ਦੇ ਵੱਸ ਦੀ ਗੱਲ ਨਹੀਂ ਵੀ ਉਹ ਆਪਣੇ ਪੈਸੇ ਪੱਲੇ ਪੈਸੇ ਖਰਚ ਕੇ ਇਲਾਜ ਕਰਾ ਸਕੇ। ਇਸ ਲਈ ਅਸੀਂ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦੇ ਹਾਂ ਵੀ ਵੱਧੋ ਵੱਧ ਗਿਣਤੀ ਦੇ ਵਿੱਚ ਮਿਤੀ ਪੰਦਰਾਂ ਮਾਰਚ ਨੂੰ ਪਿੰਡ ਕਕਰਾਲਾ ਵਿਖੇ ਪਹੁੰਚਣ ਦੀ ਕਿਰਪਾਲਤਾ ਕਰਨ। ਬਹੁਤ ਬਹੁਤ ਸ਼ੁਕਰੀਆ ਜੀ।
ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਸਰਪ੍ਰਸਤੀ ਹੇਠ ਜਨ ਸੇਵਾ ਸੁਸਾਇਟੀ ਪਿੰਡ ਕਕਰਾਲਾ ਵਿਖੇ ਇੱਕੀ ਇੱਕੀਵਾਂ ਆਈ ਕੇ ਚੈੱਕਅਪ ਕੈਂਪ ਮਿਤੀ ਪੰਦਰਾਂ ਮਾਰਚ ਦੋ ਹਜ਼ਾਰ ਪੱਚੀ ਨੂੰ ਦਿਨ ਸ਼ਨੀਵਾਰ ਨੂੰ ਪਿੰਡ ਕਕਰਾਲਾ ਵਿਖੇ ਲਗਾਇਆ ਜਾ ਰਿਹਾ ਹੈ, ਠੀਕ ਹੈ, ਜਿਹਦੇ ਕ- ਜਿਸ ਦੇ ਤ- ਤਹਿਤ ਅਸੀਂ ਅੱਜ ਮਲਕੀਤ ਕੰਬਾਈਨ ਸਰਦਾਰ ਚਰਨ ਸਿੰਘ ਜੀ ਕੋਲ ਅਸੀਂ ਆਏ ਸੀ। ਉਹਨਾਂ ਤੋਂ ਅਸੀਂ ਪੋਸਟਰ ਰਿਲੀਜ਼ ਕਰਾਇਆ ਹੈ, ਠੀਕ ਹੈ, ਉਹਨਾਂ ਤੋਂ ਆਸ਼ੀਰਵਾਦ ਲਿੱਤਾ ਹੈ ਇਸ ਕੈਂਪ ਦੇ ਰਿਗਾਰਡਿੰਗ ਅਸੀਂ, ਅਤੇ ਨਾਲ ਹੀ ਅਸੀਂ ਇੱਕ ਵਿਸ਼ਾਲ ਖੂਨਦਾਨ ਕੈਂਪ ਲਗਾ ਰਹੇ ਹਾਂ। ਅਤੇ ਸਾਰੇ ਹੀ ਅਸੀਂ ਸ਼ਹਿਰ ਨਿਵਾਸੀਆਂ ਨੂੰ ਅਤੇ ਪਿੰਡ ਨਿਵਾਸੀਆਂ ਨੂੰ ਅਸੀਂ ਬੇਨਤੀ ਕਰਦੇ ਹਾਂ, ਇਸ ਕੈਂਪ ਦੇ ਵਿੱਚ ਆ ਕੇ ਇਸ ਕੈਂਪ ਦਾ ਵੱਧੋ ਵੱਧ ਲਾਭ ਉਠਾਉਣ, ਤਾਂ ਜੋ ਆਪਾਂ ਨਾਲ ਖੂਨਦਾਨ ਕਰਕੇ ਲੋਕਾਂ ਦੀਆਂ ਜਾਨਾਂ ਬਚਾ ਸਕੀਏ। ਧੰਨਵਾਦ ਜੀ।